Thank you, thank you. Sir, ਤੁਹਾਡਾ ਨਾਮ?
ਪਵਨ ਕੁਮਾਰ ਸ਼ਰਮਾ।
ਸਰ, ਕਿਸ ਗੇਮਾਂ ਦੇ ਵਿੱਚ ਤੁਸੀਂ ਜਿਹੜੀ ਹੈ ਜਿੱਤ ਪ੍ਰਾਪਤ ਕੀਤੀ?
ਇਹ ਬਾਡੀ ਬਿਲਡਿੰਗ ਵਿੱਚ ਮੈਂ ਏਸ਼ੀਅਨ ਮੈਡਲਿਸਟ ਹੈ, ਗੋਲਡ ਮੈਡਲ ਲੈ ਕੇ ਆਇਆ।
ਸਰ, ਕੀ ਕਹਿਣਾ ਚਾਹੁੰਦੇ ਜੋ, ਕਿਸ ਤਰ੍ਹਾਂ ਦਾ ਤੁਹਾਨੂੰ ਇਹ ਜਿਹੜਾ ਵਾ ਮੈਚ ਦੇ ਕੱਪ ਤੁਹਾਨੂੰ ਮਿਲਿਆ ਵਾ ਤੇ ਟਰਾਫੀ ਮਿਲੀ ਆ, ਪਰ ਉਸ ਦੇ ਨਾਲ ਨਾਲ ਕੀ ਗਵਰਨਮੈਂਟ ਵੱਲੋਂ ਤੁਹਾਡਾ ਕੀ ਸਹੂਲਤ ਤੁਹਾਨੂੰ ਮਿਲਦੀ ਹੈ?
ਦੇਖੋ ਜੀ, ਮੈਨੂੰ 14 ਸਾਲ ਹੋ ਗਏ ਆ ਗੇਮ ਕਰਦਿਆਂ ਨੂੰ। 14 ਸਾਲ ਦੇ ਬਾਅਦ ਮਤਲਬ ਹੁਣ ਇੰਟਰਨੈਸ਼ਨਲ ਲੈਵਲ ਦੇ ਉੱਪਰ ਮੈਡਲ ਆਉਣੇ ਸਟਾਰਟ ਹੋਏ ਆ। ਇਸ ਤੋਂ ਪਹਿਲਾਂ ਵੀ ਮੈਂ ਸਾਊਥ ਏਸ਼ੀਆ ਵਿੱਚ ਵੀ ਮੈਡਲ ਲੈ ਕੇ ਆਇਆ ਸੀ 2 ਮਹੀਨੇ ਪਹਿਲਾਂ, ਤੇ ਹੁਣ ਇਹ ਏਸ਼ੀਆ ਗੋਲਡ ਮੈਡਲ ਲੈ ਕੇ ਆਇਆ। ਗਵਰਨਮੈਂਟ ਵੱਲੋਂ ਕੋਈ ਸਹੂਲਤ ਨਹੀਂ ਹੈ ਜੀ। ਜੋ ਵੀ ਆ ਖਰਚਾ ਵਗੈਰਾ ਸਭ ਕੁਝ, ਆਉਣ ਜਾਣ ਦਾ ਸਭ ਕੁਝ, ਮਤਲਬ ਖੁਦ ਦਾ ਖਰਚਾ ਕਰਕੇ ਜਾਈਦਾ ਜੀ। ਡਾਈਟ ਵਗੈਰਾ ਤੋਂ ਲੈ ਕੇ ਸਭ ਕੁਝ। ਗਵਰਨਮੈਂਟ ਵੱਲੋਂ ਮਤਲਬ ਸਾਡੀ ਗੇਮ ਨੂੰ ਕੋਈ ਸਹੂਲਤ ਨਹੀਂ ਹੈ।
ਕੀ ਕਹਿਣਾ ਚਾਹੋਗੇ?
ਮੈਂ ਤਾਂ ਇਹੀ ਕਹਿਣਾ ਚਾਹੂੰਗਾ ਜੀ ਗਵਰਨਮੈਂਟ ਨੂੰ ਕਿ ਸਾਡੀ ਗੇਮ ਵੱਲ ਬਿਲਕੁਲ ਧਿਆਨ ਦੇਣਾ ਚਾਹੀਦਾ, ਕਿਉਂਕਿ ਬਹੁਤ ਸਾਰਾ ਟੈਲੈਂਟ ਹੈ ਜਿਹੜਾ ਕਿ ਅੱਗੇ ਨਹੀਂ ਵੱਧ ਪਾ ਰਿਹਾ ਕੋਈ ਸਹੂਲਤ ਨਾ ਮਿਲਣ ਕਰਕੇ।
ਤੇ ਪਰ ਸਰ, ਵੇਖਣ ਨੂੰ ਮਿਲਦਾ ਪੰਜਾਬ ਜਿਹੜਾ ਕਿ ਲੇਕਿਨ ਨਸ਼ਿਆਂ ਵਿੱਚ ਗਲਤਾਨ ਹੁੰਦਾ ਜਾ ਰਿਹਾ। ਕੀ ਨੌਜਵਾਨ ਪੀੜ੍ਹੀ ਨੂੰ ਅਪੀਲ ਕਰਨਾ?
ਇਹੀ ਅਪੀਲ ਕਰਨਾ ਚਾਹੂੰਗਾ ਕਿ ਇਹ ਸਭ ਨਸ਼ਿਆਂ ਨੂੰ ਛੱਡ ਕੇ ਜਿਮ ਵਾਲੇ ਪਾਸੇ ਆਓ ਜੀ, ਠੀਕ ਹੈ ਜੀ। ਚੰਗੀ ਡਾਈਟ ਖਾਓ, ਚੰਗਾ ਖਾਣਾ ਪੀਣਾ, ਉਹ ਜਿਹੜਾ ਆਪਣਾ ਪੁਰਾਣਾ ਪੰਜਾਬ ਸੀਗਾ, ਰੰਗਦਾ ਵਸਦਾ ਪੰਜਾਬ, ਉਹ ਆਪਾਂ ਵਾਪਸ ਲੈ ਕੇ ਆਈਏ।
ਪਰ ਜਿਸ ਤਰ੍ਹਾਂ ਤੁਹਾਨੂੰ, ਤੁਸੀਂ ਤੇ ਇਸ ਚੀਜ਼ ਨੂੰ ਬਾਬਾ ਸ਼ਰੀਰ ਬਣਾ ਲਿਆ, ਤੁਹਾਡਾ ਨਾਮ ਵੀ ਹੋਇਆ, ਪਰ ਕਈ ਘਰਾਂ ਵਿੱਚ ਜਿਹੜੇ ਉਹ ਬਹੁਤ ਗਰੀਬ ਨੇ, ਇਸ ਪਾਸੇ ਨਹੀਂ ਆ ਪਾਉਂਦੇ, ਫਿਰ ਕਿਸ ਤਰ੍ਹਾਂ ਗਵਰਨਮੈਂਟ ਨੂੰ ਕੀ ਆ?
ਇਹ ਤਾਂ ਗਵਰਨਮੈਂਟ ਨੂੰ ਹੈਲਪ ਕਰਨੀ ਚਾਹੀਦੀ ਹੈ ਨਾ ਜੀ। ਉਹੀ ਮੈਂ ਕਹਿ ਰਿਹਾ ਕਿ ਕਈ ਗਰੀਬ ਘਰਾਂ ਵਿੱਚ ਜਿਹੜਾ ਟੈਲੈਂਟ ਹੈਗਾ ਬਹੁਤ ਜ਼ਿਆਦਾ, ਮਤਲਬ ਵੀ ਬ੍ਰਾਈਟ ਫਿਊਚਰ ਹੈ, ਪਰ ਉਹ ਅੱਗੇ ਨਹੀਂ ਆ ਪਾ ਰਿਹਾ। ਇਹ ਗਵਰਨਮੈਂਟ ਨੂੰ ਮੈਂ ਇਹੀ ਅਪੀਲ ਕਰਨਾ ਚਾਹੁੰਦਾ ਕਿ ਜਿਹੜੇ ਬਹੁਤ ਨੀਚੇ ਲੈਵਲ ਤੇ ਬੰਦੇ ਆ, ਉਹਨਾਂ ਦੀ ਪਲੀਜ਼ ਹੈਲਪ ਕੀਤੀ ਜਾਵੇ ਤਾਂ ਕਿ ਨੈਸ਼ਨਲ ਇੰਟਰਨੈਸ਼ਨਲ ਲੈਵਲ ਦੇ ਉੱਤੇ ਇੰਡੀਆ ਦਾ ਨਾਮ ਰੋਸ਼ਨ ਕਰ ਸਕਣ।
ਇਹ ਤੁਸੀਂ ਅੱਜ ਕਿੱਥੇ ਪਹੁੰਚੇ?
ਹਾਂਜੀ?
ਅੱਜ ਤੁਸੀਂ ਕਿਹੜੀ ਜਗ੍ਹਾ ਤੇ ਪਹੁੰਚੇ?
ਅੱਜ ਮੈਂ ਇੱਥੇ ਤਰਨਤਾਰਨ।
ਨੈਕਸਟ ਲੈਵਲ।
ਨੈਕਸ ਲੇਵਲ ਜਿੰਮ ਜਿਹੜਾ ਅਸੀਂ ਭਾਜੀ ਦਾ ਇੱਥੇ।
ਕਿਸ ਤਰ੍ਹਾਂ ਦਾ ਲੱਗਾ ਇਹਨਾਂ ਦਾ ਸਵਾਗਤ?
ਬਹੁਤ ਵਧੀਆ ਜੀ। ਮੈਂ ਇਹ ਤੇ ਮਤਲਬ ਲਾਸਟ ਵਾਰੀ ਵੀ ਜਦੋਂ ਆਇਆ ਤੇ ਇਹਨਾਂ ਨੇ ਬਹੁਤ ਵਧੀਆ ਸਵਾਗਤ ਕੀਤਾ ਸੀਗਾ। ਤੇ ਇਹੀ ਮਤਲਬ ਕਿ ਬੰਦੇ ਆ ਜਿਹੜਾ ਮਤਲਬ ਕਿ ਥੋੜਾ ਮਤਲਬ ਹੈਲਪ ਕਰਦੇ ਪਏ ਆ, ਠੀਕ ਹੈ ਜੀ। ਬਾਕੀ ਤੇ ਕੋਈ ਹੈ ਨਹੀਂ ਇਹ ਵੱਲ ਬੰਨੇ।
ਕੋਈ ਢੋਲ ਵੱਜੇ ਹੋਣ ਕਿਤੇ ਵੀ?
ਨਾ ਨਾ, ਕੋਈ ਨਹੀਂ।
ਇੱਥੇ?
ਹਾਂ, ਮਤਲਬ ਸ਼ੁਰੂ ਤੋਂ ਇੱਥੇ ਪਿਆਰ ਹੈ ਜੀ, ਤੇ ਇੱਕ ਮਤਲਬ ਜਿਮ ਵੀ ਬਹੁਤ ਵਧੀਆ ਤੇ ਇਨਸਾਨ ਬਹੁਤ ਵਧੀਆ।
ਨੌਜਵਾਨਾਂ ਨੂੰ ਕੀ ਅਪੀਲ ਕਰੋਗੇ?
ਇਹੀ ਅਪੀਲ ਕਰਨਾ ਚਾਹੂੰਗਾ ਭਾਜੀ ਕਿ ਨਸ਼ੇ ਨੁਸ਼ੇ ਛੱਡ ਕੇ ਤੇ ਇਧਰਲੇ ਬੰਨੇ ਜ਼ਰੂਰ ਆਉਣ ਤੇ ਜਿਮ ਵਗੈਰਾ ਆਉਣਾ ਤੇ ਨੈਕਸਟ ਲੈਵਲ ਜਿੰਮ ਜ਼ਰੂਰ ਆਓ ਜੀ, ਠੀਕ ਹੈ ਜੀ। ਸਾਰੀਆਂ ਸਹੂਲਤਾਂ ਇੱਥੇ ਹੈਗੀਆਂ ਤੇ ਵਧੀਆ ਜਿਮ ਹੈ ਜੀ।
ਸਰ, ਤੁਹਾਡਾ ਨਾਮ?
ਅਸੀਮ ਧਵਨ।
ਅਸੀਮ ਧਵਨ ਜੀ, ਅੱਜ ਤੁਹਾਡੇ ਕੋਲ ਪਵਨ ਕੁਮਾਰ ਸ਼ਰਮਾ ਜੀ ਏਸ਼ੀਅਨ ਜਿਹੜੀ ਹੈ ਜਿੱਤ ਕੇ ਤੁਹਾਡੇ ਕੋਲ ਪਹੁੰਚੇ ਆ, ਕੀ ਕਹਿਣਾ ਚਾਹੋਗੇ?
ਜੀ, ਬਹੁਤ ਖੁਸ਼ੀ ਵਾਲੀ ਗੱਲ ਹੈ ਜੀ। ਤੇ ਸਾਡੇ ਦੇਸ਼ ਦਾ, ਸ਼ਹਿਰ ਦਾ ਮਾਣ ਨੇ, ਇੰਡੀਆ ਨੂੰ ਪ੍ਰਾਊਡ ਕਰਾਇਆ ਬਹੁਤ ਇਹਨਾਂ ਨੇ। ਤੇ ਇਹਨਾਂ ਵੱਲ ਦੇਖ ਕੇ ਯੂਥ ਹੋਰ ਮੋਟੀਵੇਟ ਹੋਏਗਾ, ਲੋਕੀ ਨਸ਼ਿਆਂ ਨੂੰ ਛੱਡ ਕੇ ਗੇਮ ਵੱਲ ਆਉਣਗੇ।
ਪਰ ਇਹ ਦੱਸਦੇ ਨੇ ਕਿ ਜਿਹੜਾ ਇੰਡੀਅਨ ਗਵਰਨਮੈਂਟ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਸਹੂਲਤ ਨਹੀਂ?
ਜੀ, ਕੋਈ ਸਹੂਲਤ ਨਹੀਂ ਹੈ ਜੀ। ਦੇਖੋ, ਅੱਜ ਵੀ ਕਿਸੇ ਨਾ ਕਿਸੇ ਗਵਰਨਮੈਂਟ ਦੇ ਕਿਸੇ ਨਾ ਕਿਸੇ ਆਫੀਸਰ ਨੂੰ ਇੱਥੇ ਪਹੁੰਚਣਾ ਚਾਹੀਦਾ ਸੀ, ਕਿਸੇ ਨੇ ਕੋਈ ਸਵਾਗਤ ਨਹੀਂ ਕੀਤਾ ਜੀ। ਬਿਲਕੁਲ ਹੈਲਪ ਨਹੀਂ ਕਰਦੇ, ਬਿਲਕੁਲ ਮੋਟੀਵੇਟ ਨਹੀਂ ਕਰਦੇ।
ਤੁਸੀਂ ਕੀ ਮੰਗ?
ਮੈਂ ਸਰਕਾਰ ਤੋਂ ਇਹੋ ਮੰਗ ਕਰਦੇ ਹਾਂ ਜੀ, ਜੇ ਨਸ਼ਿਆਂ ਨੂੰ ਆਪਾਂ ਦੂਰ ਕਰਨਾ ਚਾਹੁੰਦੇ ਹਾਂ, ਪੰਜਾਬ ਚੋਂ ਕੱਢਣਾ ਚਾਹੁੰਦੇ ਹਾਂ, ਤੇ ਗੇਮ ਵੱਲ ਨੂੰ ਕੋਈ ਨਾ ਕੋਈ ਜ਼ਰੂਰ ਕੋਈ ਨਾ ਕੋਈ ਪਾਲਿਸੀ ਲੈ ਕੇ ਆਉਣ, ਜਿਹਦੇ ਨਾਲ ਇੱਕ ਗੇਮ ਵਾਲਾ ਬੰਦਾ, ਇੱਕ ਐਥਲੈਟਿਕ ਵਾਲਾ ਬੰਦਾ ਇਸ ਗੇਮ ਦੇ ਵਿੱਚ ਆਉਣਾ ਚਾਹਵੇ, ਉਹਨੂੰ ਕੋਈ ਨਾ ਕੋਈ ਦਿੱਤਾ ਜਾਵੇ ਜ਼ਰੂਰ, ਕੋਈ ਨਾ ਕੋਈ ਹੈਲਪ ਕੀਤੀ ਜਾਵੇ।
ਅੱਜ ਤੁਸੀਂ ਇੰਨਾ ਸਵਾਗਤ ਕੀਤਾ, ਖੁਸ਼ੀ ਉਹਨਾਂ ਨੂੰ ਆਈ ਹੈ।
ਜੀ।
ਪਰ ਚਾਹੀਦਾ ਨਹੀਂ ਕਿ ਉੱਥੋਂ ਜਿੱਦਾਂ ਕਿ ਏਅਰਪੋਰਟ ਤੋਂ ਉਤਰੇ, ਉਦੋਂ ਤੋਂ ਨਾਲ ਹੀ ਢੋਲ ਵੱਜਦੇ ਰਹਿਣੇ ਚਾਹੀਦੇ?
ਜੀ ਬਿਲਕੁਲ ਜੀ, ਇਹ ਤਾਂ ਪਤਾ ਲੱਗਣਾ ਚਾਹੀਦਾ ਜੀ, ਇਹ ਇੰਟਰਨੈਸ਼ਨਲ ਲੈਵਲ ਤੇ ਮੈਡਲ ਲੈ ਕੇ ਆਏ ਨੇ, ਇਹ ਛੋਟੀ ਜੀ ਗੱਲ ਨਹੀਂ ਹੁੰਦੀ।